ਤੇ ਇਲਜ਼ਾਮ ਲੱਗ ਰਹੇ ਹੈ ਕਿ ਤੋੜ ਰਹੇ ਹੈ ਯੂਨੀਵਰਸਿਟੀ ਇਲਜ਼ਾਮ ਨਹੀਂ ਲੱਗ ਰਹੇ ਤਾਂ ਦੇਸ਼ ਦਾ ਨੁਕਸਾਨ ਕਰ ਰਹੇ ਦੇਸ਼ ਨੂੰ ਤੋੜ ਰਹੇ ਹੈ ਜੀ ਪਹਿਲੀ ਗੱਲ ਤਾਂ ਭਾਜਪਾ ਨੇ ਹਿੰਦੁਸਤਾਨ ਨੂੰ ਵੰਡਤਾ ਜਿਹੜਾ ਇਕੱਠਾ ਸੀ ਜਿਹੜੀ ਪ੍ਰੋਬਲਮ ਕੱਲੀ ਕਸ਼ਮੀਰ ਸੀ ਉਹ ਸਾਰੇ ਹਿੰਦੁਸਤਾਨ ਚ ਕਰਤੀ ਜੀ ਸਿਰਫ ਸਿਰਫ ਵੋਟਾਂ ਲੈਣ ਖਾਤਰ ਆਪ ਦੀ ਪਾਵਰ ਖਾਤਰ ਆਪ ਦੀ ਗੱਦੀ ਖਾਤਰ ਦੇਸ਼ ਦੇ ਵਿੱਚ ਭਰਾ ਭਰਾ ਨੂੰ ਲੜਾਤਾ ਹੁੰਦਾ ਭਾਜਪਾ ਨੇ ਹੁਣ ਪੰਜਾਬ ਨਾਲ ਜਿਹੜੇ ਪੰਜਾਬ ਨਾਲ ਤਾਂ ਧੱਕੇ ਹੀ ਕਰਦੇ ਰਹੇ ਨੇ ਪੰਜਾਬ ਯੂਨੀਵਰਸਿਟੀ ਸਾਡੀ ਧਰੋਹਰ ਆ ਸਾਡਾ ਇਤਿਹਾਸ ਆ ਇਹ ਲੋਕਾਂ ਦੀ ਯੂਨੀਵਰਸਿਟੀ ਆ ਇਹਨੂੰ ਲੋਕ ਚਲਾਉਂਦੇ ਸੀ ਸੈਨੇਟ ਦਾ ਸਿਸਟਮ ਇਹ ਸੀ ਲੋਕਤੰਤਰੀ ਪ੍ਰਣਾਲੀ ਸੀ ਸੋ ਇਹ ਭਾਜਪਾ ਲੋਕਤੰਤਰੀ ਜਿਹੜਾ ਢਾਂਚਾ ਸਾਡਾ ਉਹਦੇ ਤੇ ਸੱਟ ਮਾਰ ਰਹੀ ਹੈ ਸਾਡੇ ਫੈਡਰਲ ਸਟਰਕਚਰ ਤੇ ਸੱਟ ਮਾਰ ਰਹੀ ਹੈ ਜਿਹੜੀ ਸ਼ਕਤੀਆਂ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਚਾਹੁੰਦੀ ਹੈ ਲੇਕਿਨ ਤਾਕਤ ਹੈ ਜਿਹੜੀ ਫੈਡਰਲਿਜ਼ਮ ਦੇ ਵਿੱਚ ਹੈ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਸੈਨੇਟ ਨੂੰ ਨੇ ਕੀਤਾ ਇੱਕ ਛੋਟੀ ਗੱਲ ਨਹੀਂ ਇਹ ਬੜੀ ਵੱਡੀ ਗੱਲ ਹੈ ਥੋੜੀ ਸਰਕਾਰ ਫਿਰ ਕੀ ਕਦਮ ਜੱਟਰੇ ਸਰਕਾਰ ਨੇ ਇਹਨੂੰ ਐਗਜ਼ਾਮਾਈਨ ਕਰਾਰੀ ਸਰਕਾਰ ਔਰ ਪਹਿਲੀ ਨਜ਼ਰ ਇਹ ਲੱਗਦਾ ਵੀ ਇਹ ਅਨਕਨਸਟੀਚੂਨਲ ਹੈ ਇਲੀਗਲ ਹੈ ਜੀ ਸੋ ਅਨਕਨਸਟੀਚੂਨਲ ਜਿਹੜੀ ਐਕਟ ਹੈ ਜਾਂ ਇਲੀਗਲ ਐਕਟ ਹੈ ਉਹਨੂੰ ਪਹਿਲੀ ਤੁਹਾਨੂੰ ਕੋਰਟ ਦੇ ਵਿੱਚ ਚੈਲੰਜ ਕਰਨ ਦਾ ਫੈਸਲਾ ਸਰਕਾਰ ਨੇ ਕੀਤਾ ਅੱਗੇ ਹੁਣ ਦੇਖਦੇ ਆ ਲੋਕਾਂ ਦੇ ਵਿੱਚ ਵੀ ਜਾਵਾਂਗੇ ਲੋਕਾਂ ਨੂੰ ਦੱਸਾਂਗੇ ਵੀ ਭਾਰਤੀ ਜਨਤਾ ਪਾਰਟੀ ਕੱਲਾ ਪੰਜਾਬ ਪੰਜਾਬੀ ਤੇ ਪੰਜਾਬੀ ਦੀ ਸਭ ਤੋਂ ਵੱਡੀ ਦੁਸ਼ਮਣ ਧੰਨਵਾਦ ਸਰ ਚਲੋ